ਆਪਾਂ ਬਾਹਲੇ ਹੀ ਨਹੀਂ ਕਹਿੰਦੇ, ਗੱਪ ਜਾ ਮਾਰੀ ਜਾਈ ਉਹਦਾ ਫਾਇਦਾ ਨਹੀਂ। 18 ਲੀਟਰ ਤੋਂ ਚੋਇਆ ਪਿਆ ਆਪਣਾ ਆਪਰਾ
18 ਲੀਟਰ ਦੁੱਧ ਆਹ ਗਾਂ ਦੇ ਦੂਗੀ ਬਾਈ?
ਬਾਈ, ਪੱਕਾ ਚੋਇਆ ਪਿਆ ਘਰੇ ਆਪਣਾ ਆਵਰਾ।
ਦੇਖ ਲਾ।
ਮੈਂ ਕਿਹਾ ਜੀ ਥਾਪਣਾ ਤੇ ਗਾਂ ਦਿੰਨੇ ਆ ਜੀ। ਰਿਹਾ ਮੈਂ ਤਾਂ ਇਹਦਾ 16 ਪਾਇਆ ਜੀ ਹੁਣ।
ਅੱਛਾ ਬਾਈ, ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਵੀ ਵੀਡੀਓ ਦੇ ਵਿੱਚ ਵੀਰ ਬਣ ਕੇ ਕੋਈ ਗੱਪ ਜੇ ਨਾ ਮਾਰਿਓ, ਹਨਾ?
ਨਾ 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 ਜੀ, ਨਾ ਨਹੀਂ ਜੀ, ਬਿਲਕੁਲ।
ਜਿਹੜੀ ਗੱਲ ਹੋਵੇ ਆਪਾਂ ਉਹੀ ਗੱਲ ਦੱਸਣੀ ਆ ਬਾਈਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS ਪੰਚ ਕਾਲੇ ਕੇ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਅਮਲਾ ਸਿੰਘ ਵਾਲਾ। ਅਮਲਾ ਸਿੰਘ ਵਾਲਾ ਵੀ ਆਪਾਂ ਕਹਿ ਸਕਦੇ ਹਾਂ, ਹਮੀਦੀ ਵੀ ਕਹਿ ਸਕਦੇ ਹਾਂ, ਕਿਉਂਕਿ ਇਹ ਵੀਰ ਨੇ ਜਿਹੜੇ ਰਹਿੰਦੇ ਨੇ ਪਿੰਡ ਦੋਨੇ ਹੀ ਪਿੰਡਾਂ ਦੇ ਵਿਚਾਲੇ, ਹਨਾ। ਲੋਕੇਸ਼ਨ ਦੀ ਆਪਾਂ ਪੂਰੀ ਗੱਲਬਾਤ ਕਰਾਂਗੇ ਬਾਈਆਂ ਦੇ ਨਾਲ, ਤੁਹਾਨੂੰ ਦੱਸਾਂਗੇ। ਅੱਜ ਆਪਾਂ ਇੱਥੇ ਪਹੁੰਚੇ ਹਾਂ ਜੀ, ਤੁਸੀਂ ਦੇਖ ਹੀ ਸਕਦੇ ਹੋ ਕਿਸ ਵਜ੍ਹਾ ਦੇ ਨਾਲ, ਹਨਾ। ਮੇਰੇ ਪਿੱਛੇ ਤੁਸੀਂ ਦੇਖ ਹੀ ਸਕਦੇ ਹੋ ਡੰਗਰ ਖੜੇ, ਬਹੁਤ ਸੋਹਣੇ ਡੰਗਰ ਨੇਗੇ। ਇਹਨਾਂ ਦੇ ਵਿੱਚੋਂ ਕਿੰਨੇ ਡੰਗਰ ਵਿਕਿਆਊ ਨੇ, ਕਿਹੜੇ ਕਿਹੜੇ ਡੰਗਰ ਵਿਕਿਆਊ ਨੇ, ਕੀ ਇਹਨਾਂ ਦੀ ਡਿਟੇਲ ਹੈਗੀ, ਉਹਦੇ ਬਾਰੇ ਆਪਾਂ ਪੂਰੀ ਗੱਲਬਾਤ ਕਰਾਂਗੇ ਬਾਈ ਦੇ ਨਾਲ। ਸੋ ਵੀਡੀਓ ਦੇ ਨਾਲ ਬਣੇ ਰਿਹਾ ਕਰੋ, ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ। ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬਰ ਨਹੀਂ ਕਰਿਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਘੰਟੀ ਵਾਲਾ ਬਟਨ ਦਬਾ ਲਿਓ, ਆਲ ਤੇ ਕਰ ਲਿਓ ਕਲਿੱਕ, ਤਾਂ ਕਿ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਇਸ ਤੋਂ ਬਾਅਦ ਚ ਆਪਾਂ ਕਰਦੇ ਹਾਂ ਜੀ ਗੱਲਬਾਤ ਵੀਰ ਦੇ ਨਾਲ। ਸੋ ਸਾਰਿਆਂ ਦਾ ਧੰਨਵਾਦ। ਇੱਕ ਵਾਰੀ ਤੁਸੀਂ ਮਾਰ ਲਓ ਨਜ਼ਰ, ਜਿੰਨੇ ਵੀ ਇਹ ਡੰਗਰ ਖੜੇ ਨੇ, ਪਸ਼ੂ ਝੋਟੀਆਂ ਹਨਾ ਖੜੀਆਂ ਨੇ ਸਾਰੀਆਂ ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਵਿੱਚੋਂ ਕਿਹੜੀ ਝੋਟੀ ਵਿਕਿਆਊ ਆ, ਕਿਹੜੀ ਮੱਝ ਵਿਕਿਆਊ ਆ, ਉਹਦੇ ਬਾਰੇ ਆਪਾਂ ਪੂਰੀ ਡਿਟੇਲ ਕਰਾਂਗੇ ਬਾਈ ਜੀ ਦੇ ਨਾਲ ਗੱਲਬਾਤ, ਪੁੱਛਾਂਗੇ ਬਾਈ ਜੀ ਤੋਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਪਹਿਲਾਂ ਤਾਂ ਆਪਣਾ ਨਾਮ ਦੱਸੋ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਜੀ ਗੁਰਪ੍ਰੀਤ ਜੀ।
ਗੁਰਪ੍ਰੀਤ ਸਿੰਘ। ਡੰਗਰਾਂ ਬਾਰੇ, ਮੱਝਾਂ ਬਾਰੇ ਗੱਲਬਾਤ ਕਰੀਏ, ਉਸ ਤੋਂ ਪਹਿਲਾਂ ਆਪਾਂ ਦੱਸ ਦਈਏ ਥੋੜੀ ਜਿਹੀ ਲੋਕੇਸ਼ਨ ਬਾਈਆਂ ਨੂੰ, ਹਨਾ, ਵੀ ਆਪਾਂ ਕਿੱਥੇ ਜੇ ਖੜੇ ਆ।
ਹਾਂਜੀ। ਆਏ।
ਜੇ ਆਪਾਂ ਇੱਕ ਮਿੰਟ ਜੀ, ਜੇ ਆਪਾਂ ਹਮੀਦੀ ਤੋਂ ਆਉਂਦੇ ਆ, ਹਮੀਦੀ ਤੋਂ ਆਪਣਾ ਜਿਹੜਾ ਇਹ ਘਰ ਹੈਗਾ, ਖੇਤਾਂ ਦੇ ਵਿੱਚ ਘਰ ਹੈ ਆਪਣਾ ਨਾ, ਇਹ ਕਿੰਨੇ ਹਮੀਦੀ ਤੋਂ ਕਿੰਨੇ ਕਿਲੋਮੀਟਰ?
ਹਾਂਜੀ ਹਾਂਜੀ। ਹਮੀਦੀ ਤੋਂ ਜੀ 2 ਕਿਲੋਮੀਟਰ ਤੇ ਅਮਲਾ ਸਿੰਘ ਵਾਲ ਤੋਂ ਵੀ ਲਾਈਏ ਤੇ ਹਮੀਦੀ ਦੇ ਵਿਚਾਲੇ ਸੈਂਟਰ 'ਚ ਆ।
2 ਕਿਲੋਮੀਟਰ ਹੈ। ਠੀਕ, ਦੋ ਦੋ ਕੁ ਮੰਨ ਕੇ ਚੱਲੋ ਹਨਾ ਜੀ, ਦੋ ਇਧਰੋਂ ਪੈਂਦੇ ਆ, ਵਿਚਾਲੇ ਜੇ ਆਪਣਾ ਇਹ ਘਰ ਪੈ ਜਾਂਦਾ।
ਹਾਂ ਵੀ ਦੋ ਇੱਧਰੋਂ ਹੀ ਦੋ ਹੀ ਇੱਧਰੋਂ ਪੈਂਦਾ ਜੀ। ਹਾਂਜੀ ਹਾਂਜੀ
ਬਾਕੀ ਸਕਰੀਨ ਤੇ ਨੰਬਰ ਦੋਸਤੋ ਚੱਲੂਗਾ, ਤੁਸੀਂ ਨੰਬਰ ਤੇ ਬਾਈਆਂ ਨਾਲ ਗੱਲਬਾਤ ਕਰਕੇ ਘਰ ਦੇ ਵਿੱਚ ਪਹੁੰਚ ਸਕਦੇ ਹੋ, ਹਨਾ।
ਹਾਂਜੀ।
ਇੱਥੇ ਜਿੰਨੇ ਡੰਗਰ ਵਿਕਿਆਊ ਨੇ ਉਹਨਾਂ ਦੀ ਆਪਾਂ ਡਿਟੇਲ ਸਾਰੀ ਤੁਹਾਡੇ ਨਾਲ ਕਰਾਂਗੇ ਸ਼ੇਅਰ, ਗੱਲਬਾਤ ਕਰਾਂਗੇ ਬਾਈ ਦੇ ਨਾਲ। ਅੱਛਾ ਬਾਈ ਜੀ, ਹੁਣ ਮੈਨੂੰ ਪਹਿਲਾਂ ਇਹ ਦੱਸੋ ਵੀ ਆਪਣਾ ਕਿਹੜਾ ਡੰਗਰ ਇਹਨਾਂ ਡੰਗਰਾਂ ਦੇ ਵਿੱਚੋਂ ਵਿਕਿਆਊ ਹੈ?
ਇਹਨਾਂ ਦੇ ਵਿੱਚ ਡੰਗਰ ਆਪਣਾ ਕਿਆ ਪਕਾਊਗਾ ਜੀ।
ਆ ਜੀ, ਠੀਕ।
ਹਾਂਜੀ, ਦੂਜੇ ਆਪਣਾ ਤੀਜਾ ਸੂਆ ਜੀ ਇਹਦਾ।
ਅੱਛਾ, ਆਹ ਜਿਹੜੀ ਮੱਝ ਵਿਕਿਆਊ ਹੈ ਹਨਾ, ਪਹਿਲਾਂ ਦੋਸਤੋ ਇਹਦੇ ਨਾਲ ਥਣ ਲੇਵੇ ਤੇ ਚਾਰ ਸਪੇਰੇ ਤੁਸੀਂ ਇੱਕ ਵਾਰੀ ਨਜ਼ਰ ਜ਼ਰੂਰ ਮਾਰ ਲਓ, ਲੇਵਾ ਲੂਵਾ ਤੁਸੀਂ ਕਰ ਲਓ ਚੈੱਕ।
ਹਾਂਜੀ ਹਾਂਜੀ, ਇਹ ਮਾਰੋ ਜੀ।
ਜਿਵੇਂ ਆਪਾਂ ਮੰਡੀਆਂ ਦੇ ਵਿੱਚ ਦਿਖਾਉਂਦੇ ਹੁੰਦੇ, ਉੱਥੇ ਇਹਦਾ ਐਖੜ ਉਖੜ ਲੱਗਿਆ ਹੁੰਦਾ, ਪਤਾ ਨਹੀਂ ਇੱਕ ਦਿਨ ਦਾ, ਪਤਾ ਨਹੀਂ ਦੋ ਦਿਨ ਦਾ, ਪਰ ਇਹ ਘਰੇ ਖੜੀਆਂ ਮੱਝਾਂ ਨੇਗੀਆਂ।
ਘਰੇ ਜੀ ਬਿਲਕੁਲ।
ਹਾਂ, ਸੋਹਣੀ ਸੁਨੱਖੀ ਚਮੜੀ ਪਤਲੀ ਦੀ ਮੱਝ ਹੈ ਇਹ, ਤੇ ਸਿੰਗ ਮੂੰਹ ਮੱਥਾ ਇੱਕ ਵਾਰੀ ਤੁਸੀਂ ਚੈੱਕ ਕਰ ਸਕਦੇ ਹੋ। ਆਹ ਬੱਚਾ ਇਹਦੇ ਮਗਰ ਜਿਹੜਾ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬੱਚਾ ਕੀ ਹੈ ਵੀਰੇ?
ਇਹ ਜੀ ਕੱਟਾ ਜੀ, ਤੀਜਾ ਦਿਨ ਅੱਜ ਸੂਈ ਨੂੰ ਹੋ ਗਿਆ ਜੀ।
ਕੱਟਾ। ਤਿੰਨ ਕੁ ਦਿਨ ਹੋ ਗਏ ਸੂਈ ਨੂੰ, ਇਸ ਕਰਕੇ ਆਪਾਂ ਨੇ ਮੱਝ ਦੇ ਕੋਈ ਸੁਰਖੀ ਬਿੰਦੀ ਨਹੀਂ ਲਾਈ। ਸੁਰਖੀ ਬਿੰਦੀ ਇਸੇ ਕਰਕੇ ਨਹੀਂ ਲਾਈ ਕਿਉਂਕਿ ਸੱਜਰ ਸੂਈ, ਤਾਜ਼ੀ ਸੂਈ ਮੱਝ ਹੈ ਨਾ।
ਬਿਲਕੁਲ ਜੀ।
ਕਈ ਵਾਰੀ ਆਪਾਂ ਨਵਾ ਦਿੰਦੇ ਜਾਂ ਹੋਰ ਹਵਾ ਹੁਵਾ ਲੱਗਣ ਦਾ ਡਰ ਰਹਿੰਦਾ ਗਾ। ਹਵਾ ਅੱਜ ਕੱਲ੍ਹ ਤੁਹਾਨੂੰ ਪਤਾ ਚੱਲਦੀ ਤੇਜ਼ ਹੈ, ਹਾਂ ਮੌਸਮ ਦਾ ਕਰਕੇ ਨਾ।
ਥੋੜਾ ਜਿਹਾ ਮੌਸਮ ਘੱਟਾ ਜੀ।
ਤੇ ਇਸ ਤਰ੍ਹਾਂ ਦੀ ਇਹਦੀ ਬਣਾਵਟ ਹੈ ਝੋਟੀ ਦੀ।
ਤੋਰ ਦੇ ਮਾੜੀ ਜਿਹੀ
ਤੀਜੇ ਸੂਏ ਦੀ ਹੈ ਬਾਈ ਇਹ?
ਤੀਜੇ, ਹੁਣ ਸੂਈ ਵੀ ਹੈ ਜੀ।
ਤੀਜੇ ਸੂਏ ਦੀ ਇਹ ਝੋਟੀ ਹੈ ਜੀ। ਮੂੰਹ ਮੱਥਾ ਇੱਕ ਵਾਰੀ ਜ਼ਰੂਰ ਚੈੱਕ ਕਰ ਲਿਓ। ਤੁਹਾਨੂੰ ਇਸ ਝੋਟੀ ਦਾ ਆਪਾਂ ਤੋਰਾ ਵੀ ਕਰਾਉਣੇ ਜੀ ਚੈੱਕ। ਇੱਕ ਵਾਰੀ ਬਾਈ ਤੋਰ ਕੇ ਜ਼ਰੂਰ ਦਿਖਾ ਦਿਓ।
ਤੋਰ ਦੇ।
ਲਓ ਜੀ, ਮਾਰ ਲਓ ਨਜ਼ਰ ਮੱਝ ਦੇ ਤੋਰੇ ਤੇ ਹਨਾ। ਤੋਰਾ ਤੂਰਾ ਵੀ ਤੁਸੀਂ ਕਰ ਸਕਦੇ ਹੋ ਚੈੱਕ।
ਹੌਲੀ ਹੌਲੀ।
ਤੇ ਇਸ ਤਰ੍ਹਾਂ ਦਾ ਤੋਰਾ ਮੱਝ ਦਾ, ਚਾਰ ਚੁਫੇਰੋਂ ਮੱਝ ਨੂੰ ਚੈੱਕ ਜ਼ਰੂਰ ਕਰ ਲਓ ਨਾ ਜੀ। ਪਿੰਡ ਅਮਲਾ ਸਿੰਘ ਵਾਲਾ ਤੇ ਹਮੀਦੀ ਦੋਨਾਂ ਪਿੰਡਾਂ ਦੇ ਵਿਚਾਲੇ ਇਹਨਾਂ ਬਾਈਆਂ ਦਾ ਘਰ ਹੈ। ਮੱਝ ਤੁਹਾਨੂੰ ਤੋਰ ਕੇ ਵੀ ਚੈੱਕ ਕਰਵਾਤੀ ਹੈ ਤੇ ਬਾਕੀ ਵੀਡੀਓ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਨਾ ਥਣ ਲੇਵਾ। ਤੇ ਬਾਕੀ ਆਪਾਂ ਗੱਲਬਾਤ ਇਹਦੀ ਡਿਟੇਲ ਤਾਂ ਬਾਈ ਦੇ ਨਾਲ ਕਰਾਂਗੇ ਕਰਾਂਗੇ। ਇਸ ਦਾ ਮੂੰਹ ਮੱਥਾ ਜ਼ਰੂਰ ਤੁਸੀਂ ਚੈੱਕ ਕਰ ਲਓ। ਅੱਛਾ ਬਾਈ, ਇਹਦੇ ਦੁੱਧ ਦੀ ਆਪਾਂ ਗੱਲ ਕਰੀਏ, ਕਿੰਨਾ ਕੁ ਦੁੱਧ ਆ?
ਹਾਂਜੀ,
ਇੱਧਰ ਨੂੰ ਆ ਜਾ ਬਾਈ।
ਇਸ ਟਾਈਮ ਜੀ ਦੁੱਧ ਸਾਰਾ 10 ਕਿਲੋ ਚੋਣ ਦਾ।
ਬਾਈ ਗੱਲ ਆਇਆ ਦੇਖ, ਆਪਾਂ ਵੀਡੀਓ ਬਣਾ ਰਹੇ ਹਾਂ ਹਨਾ, ਜਿਹੜੇ ਮੇਰੇ ਵੀਰ ਵੀਡੀਓ ਨੂੰ ਦੇਖਣਗੇ, ਇਹ ਨਾ ਹੋਵੇ ਵੀ ਜਿਵੇਂ ਆਪਾਂ ਮੰਡੀਆਂ ਦੇ ਵਿੱਚ ਤਾਂ ਗੱਲ ਵੱਖਰੀ ਹੁੰਦੀ ਆ, ਉੱਥੇ ਗੱਲ ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ, ਇੱਥੇ ਤਾਂ ਘਰੇ ਆਪਣੇ ਦੋ ਡੰਗ ਚੋਵੋ, ਚਾਰ ਚੋਵੋ ਜੀ।
ਹਾਂ
ਘਰੇ ਖੜੀ ਆ, ਚਵਾਈ ਆਏ ਮੰਨੋ ਵੀ ਗਾਂ ਵਾਲੀ ਲੱਗੀ ਵੀ ਹੈ ਜੀ।
ਠੀਕ ਹੈ।
ਪੋਲੀ ਚਵਾਈ, ਬਹੁਤਾ ਰਿਕਾਰਡ ਚੰਗਾ ਦੁੱਧ ਦਾ ਜੀ, 12 13 ਕੁ ਪਲੱਸ ਦਿੰਦੀ ਹੈ।
ਬਾਕੀ ਉਹ ਠੰਡੀ ਸੀਲ ਆ ਬਾਈ?
ਜਮਾ ਹੀ ਜੀ, ਜਮਾ, ਚਾ ਜਵਾਕ ਨੂੰ ਬਹਾ ਲਓ।
ਠੀਕ ਹੈ ਬਾਈ, ਠੀਕ ਹੈ। ਇਹਦੇ ਬਾਈ ਆਪਾਂ ਮੁੱਲਵਾੜੀ ਬਾਰੇ ਗੱਲਬਾਤ ਕਰੀਏ, ਕੀ ਇਹਦਾ ਪ੍ਰਾਈਜ਼ ਰੱਖਤਾ, ਕੀ ਇਹਦਾ ਮੁੱਲਵਾੜੀ ਆ ਬਾਈ?
ਹਾਂਜੀ, ਮੁੱਲ ਜੀ ਦਾ ਦੇਖੋ ਲੱਖ ਕਰਾ ਲਓ, ਸਵਾ ਕਰਾ ਲਓ, ਆਪਾਂ ਇਸ ਟਾਈਮ ਇਹਦਾ ਮੁੱਲ ਕਰਿਆ 95,000।
95,000।
ਹਾਂਜੀ, ਤੇ ਮੌਕੇ ਤੇ ਲੈਸ ਕਰ ਦਾਂਗੇ ਜੀ।
ਠੀਕ ਹੈ ਜੀ। ਬਾਕੀ ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂ, ਮੌਕੇ ਤੇ ਕਰ ਦਾਂਗੇ ਜੀ।
ਠੀਕ ਹੈ ਜੀ, ਮਾਨਤਾਨ ਮੌਕੇ ਤੇ ਹੋ ਜਾਊਗਾ। 95,000 ਰੁਪਿਆ ਰੱਖੀ ਆ ਬਾਈ ਨੇ ਇਸ ਦੀ ਡਿਮਾਂਡ। ਪਸ਼ੂ ਤੁਹਾਨੂੰ ਦਿਖਾਤਾ, ਚਾਰ ਸਪੇਰੋਂ ਚੈੱਕ ਕਰਵਾਤਾ। 3-4 ਕੁ ਦਿਨ ਹੋਏ ਨੇ ਸੂਈ ਨੂੰ, ਤੇ ਇਸ ਕਰਕੇ ਆਪਾਂ ਨੇ ਜ਼ਿਆਦਾ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ, ਆਪਾਂ ਸੁਰਖੀ ਬਿੰਦੀ ਜੀ ਨਹੀਂ ਲਾਈ, ਜਿਵੇਂ ਹੈਗਾ ਘਰੇ ਖੜੀ ਮੱਝ ਹੈ, ਸੋ ਹੈਗੀ ਆ ਉਹੇ ਜੀ ਹੈ, ਕੋਈ ਆਪਾਂ ਨੇ ਫਾਲਤੂ ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਰਿਆ ਪਿਆ ਹਨਾ।
ਨਾ ਨਾ, ਬਿਲਕੁਲ ਸੈਂਪਲ ਮੱਝ ਖੜੀ ਹੈ ਜੀ। ਬਿਲਕੁਲ ਜੀ।
ਤੇ ਬਾਕੀ ਥਣ ਲੇਵਾ ਤੁਸੀਂ ਬਾਰ-ਬਾਰ ਹਾਂ ਆਰਡਰ ਆਰਡਰ ਤੁਸੀਂ ਨਿਗਾਹ ਮਾਰ ਸਕਦੇ ਹੋ ਹਨਾ, ਚਾਰ ਸਪੇਰੋਂ ਚੈੱਕ ਕਰ ਸਕਦੇ ਹੋ।
ਬਾਕੀ ਥਣ ਦੇਖੋ ਜੀ, ਬਹੁਤ ਚੰਗਾ ਆਰਡਰ ਲੱਗਿਆ ਹੋਇਆ ਜੀ।
ਮਗਰ ਇਹਦੇ ਕੱਟਾ। ਇਹ ਹੈ ਇਹਦੀ ਡਿਟੇਲ। ਸਕਰੀਨ ਤੇ ਨੰਬਰ ਬਾਈਆਂ ਦਾ ਚੱਲਦਾ ਹੋਊਗਾ, ਬਾਈਆਂ ਦੇ ਨਾਲ ਕਰ ਲਿਓ ਕੰਟੈਕਟ। ਜੇਕਰ ਤੁਸੀਂ ਕਿਸੇ ਵੀ ਹੋਰ ਪ੍ਰਕਾਰ ਦੀ ਕੋਈ ਵੀ ਵੀਡੀਓ ਬਣਵਾਉਣੀ ਹੋਵੇ ਤਾਂ ਨੀਚੇ ਸਾਡਾ ਵੀ ਨੰਬਰ ਚੱਲਦਾ ਹੁੰਦਾਗਾ 9464958109, ਉਹਦੇ ਤੇ ਤੁਸੀਂ ਘੰਟੀ ਮਾਰ ਕੇ ਸਾਨੂੰ ਜਿੱਥੇ ਵੀ ਪਿੰਡ ਦੇ ਵਿੱਚ ਕਿਸੇ ਵੀ ਪਸ਼ੂ ਦੀ ਜਾਂ ਹੋਰ ਕੋਈ ਕਿਸੇ ਵੀ ਤਰ੍ਹਾਂ ਦੀ ਵੀਡੀਓ ਬਣਵਾਉਣੀ ਤਾਂ ਸਾਨੂੰ ਸੱਦ ਸਕਦੇ ਹੋ ਜੀ। ਹੁਣ ਆਪਾਂ ਗੱਲ ਕਰਦੇ ਹਾਂ ਅਗਲੇ ਪਸ਼ੂ ਦੀ। ਅੱਛਾ ਬਾਈ ਜੀ, ਆਪਣਾ ਅਗਲੇ ਕਿਹੜਾ ਪਸ਼ੂ ਰਹਿਣ ਵਾਲਾ ਜਿਹੜਾ ਆਪਾਂ ਸੇਲ ਕਰਨਾ ਹੁਣ?
ਇਹ ਆਪਣੀ ਗਊ ਜੀ।
ਅੱਛਾ, ਇਹ ਗਾਂ ਗਈ ਹੈ ਨਾ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਆਹ ਗਾਂ ਤੇ ਵੀ ਤੁਸੀਂ ਮਾਰ ਲਓ ਨਜ਼ਰ ਹਨਾ, ਇਹਦਾ ਵੀ ਆਰਡਰ ਆਰਡਰ ਇੱਕ ਵਾਰੀ ਥਣ ਲੇਵਾ ਜ਼ਰੂਰ ਚੈੱਕ ਕਰ ਲਓ। ਆਪਾਂ ਤੁਹਾਨੂੰ ਚਾਰ ਸਪੇਰਿਓਂ ਚੈੱਕ ਕਰਾ ਦਿੰਦੇ ਹਾਂ। ਇੱਕ ਸੜ ਮਾਰਦੀ ਹੁੰਦੀ ਆ ਗਾਂ ਹਨਾ, ਇਹ ਤਾਂ ਨਹੀਂ ਮਾਰਦੀ ਕਿਤੇ?
ਨਾ ਨਾ, ਜਮਾ ਹੀ ਨਹੀਂ ਜੀ ਪੂਰਾ ਵੀ।
ਤੇ ਇਹਦੇ ਵੀ ਆਰਡਰ ਆਰਡਰ ਤੇ ਤੁਸੀਂ ਨਿਗਾਹ ਮਾਰ ਸਕਦੇ ਹੋ ਹਨਾ, ਚਾਰ ਸਪੇਰਾ ਇਹਦਾ ਵੀ ਕਰ ਸਕਦੇ ਹੋ ਚੈੱਕ।
ਲਓ ਜੀ,
ਅੱਛਾ ਬਾਈ, ਇਹ ਗਾਂ ਦੀ ਡਿਟੇਲ ਆ ਜਿਹੜੀ, ਇਹ HF ਦੀ ਆਉਂਦੀ ਆ?
ਪਿਓਰ HF ਜੀ।
ਠੀਕ ਹੈ ਜੀ।
ਤੇ ਇਹਨੇ ਆਪਣਾ ਦੁੱਧ ਚੋਇਆ ਪਹਿਲਾਂ 30 ਕਿਲੋ ਜੀ।
30 ਕਿਲੋ।
ਹਾਂਜੀ, ਐਤਕੀਂ 35 ਲੀਟਰ ਤੇ ਪਲੱਸ ਕੱਢੂ ਬੈੜ ਜੀ।
ਕਿੰਨਵੇਂ ਸੂਏ ਦੀ ਆ ਵੀਰੇ ਇਹ ਵਹਿੜੀ?
ਇਹ ਜੀ ਹੁਣ ਤੀਜੇ ਸੂ ਰਹੀ ਆ।
ਤੀਜੇ ਸੂਏ?
ਹਾਂਜੀ, ਤੀਜੇ ਹੁਣ ਸੂਣਾ ਨੇ।
ਤੀਜੇ ਸੂਏ ਹੁਣ ਸੂਣਾ ਹੈ। ਕਿੰਨਾ ਕੁ ਟਾਈਮ ਰਹਿੰਦਾ ਵੀਰੇ ਇਹਦਾ ਸੂਣ ਦਾ?
ਇਹਦਾ ਜੀ ਮੰਨ ਕੇ ਐ ਮੰਨ ਲਓ ਵੀ 10 ਦਿਨ।
10 ਦਿਨ ਲਊਗੀ ਹਨਾ?
ਹਾਂਜੀ।
10 ਦਿਨਾਂ ਦੀ ਕੱਚੀ ਆ ਦੋਸਤੋ ਇਹ। ਤੇ ਦੁੱਧ ਇਹਦਾ ਕਿੰਨਾ ਦੱਸਿਆ ਸੀ ਤੁਸੀਂ?
ਆਪਾਂ 30 ਲੀਟਰ ਦੁੱਧ ਜੀ ਇਹਦਾ ਆਪ ਚੋਇਆ ਪਿਆ।
30 ਚੋਇਆ, ਗਰੰਟੀ ਹੈ?
ਜਮਾ ਜੀ, ਮਿਣ ਕੇ ਕੰਡੇ ਦਾ ਲਾਇਆ ਪਿਆ ਆਪਣਾ।
ਗੱਲ ਐ ਆ ਵੀਰ ਬਣ ਕੇ ਦੇਖ ਲਾ, ਵੀਡੀਓ ਦੇ ਵਿੱਚ ਨਾ ਉਹੀ ਗੱਲ ਜੀ ਨਾ ਹੋ ਜੇ ਵੀ ਬੰਦਾ ਆਵੇ, ਆਪਾਂ ਨੂੰ ਕਿਤੇ ਗੱਲ ਕੋਈ ਹੋਰ ਨਿਕਲ ਜੇ ਹੈ।
ਪਰ ਆਪਣੇ ਕੋਲੇ ਵਹਿੜੀ ਜੀ ਦੋ ਦੋ ਸੂਏ ਘਰੇ ਚੋਈ ਵੀ ਆ, ਤੀਜੇ ਹੁਣ ਸੂਣਾਗਾ। ਲੀਟਰ ਮੰਨ ਕੰਡੇ ਦਾ ਲਾਇਆ ਲੀਟਰ ਛੱਡੋ ਜੀ।
ਠੀਕ ਹੈ। ਕੋਈ ਵੱਖਰਾ ਤਾਂ ਨਹੀਂ ਤੁਸੀਂ ਕੁਝ ਪਾਉਂਦੇ?
ਨਾ ਨਾ ਜੀ, ਬਸ ਆਹ ਆਪਣੀ ਬਿਲਕੁਲ ਜੀ, ਦੇਸੀ ਚਾਰਾ ਘਰ ਦਾ।
ਜਿਹੋ ਜਿਹਾ ਆਮ ਪਸ਼ੂਆਂ ਨੂੰ ਚਾਰਾ ਪਾਉਂਦੇ ਉਹੀ ਹੈ। ਲੈ ਵੀ ਦੋਸਤੋ, ਗੱਲ ਐ ਆ, ਬਾਈ ਦਿੰਦਾ ਫੁੱਲ ਗਰੰਟੀ ਤੇ ਕਹਿੰਦਾ ਵੀ ਦੁੱਧ ਇਹਦਾ ਹੈਗਾ 30 ਲੀਟਰ, 30 ਲੀਟਰ ਦੁੱਧ ਦਾ ਰਿਕਾਰਡ ਹੈ ਇਸ ਗਾਂ ਦਾ।
ਰਿਕਾਰਡ ਇਹਦੀ ਤੀਜੇ ਹੁਣ ਸੂ ਰਹੀ ਹੈ।
ਤੀਜੇ ਸੂਏ ਹੁਣ ਇਹਨੇ ਸੂਣਾ ਹੈ ਜੀ, 10 ਕੁ ਦਿਨ ਰਹਿੰਦੇ ਨੇ ਇਹਦੇ ਸੂਣ ਦੇ। ਇਹ ਵੀ ਇਸੇ ਬਾਈ ਕੋਲੇ ਇੱਥੇ ਹੀ ਗਾਂ ਖੜੀ ਹੈ। ਜੇਕਰ ਮੇਰੇ ਵੀਰ ਨੇ ਕਿਸੇ ਨੇ ਵੀ ਇਹ ਗਾਂ ਖਰੀਦਣੀ ਹੋਵੇ ਤਾਂ ਵੀ ਬਾਈਆਂ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ।
ਕਰ
ਸੋ ਬਹੁਤ ਵਧੀਆ ਸੋਹਣੀ ਸੁਨੱਖੀ ਗਾਂ, ਇੱਕ ਵਾਰੀ ਨਜ਼ਰ ਤੁਸੀਂ ਫਿਰ ਵੀ ਇਹਦੇ ਤੇ ਮਾਰ ਲਓ।
ਬਰੀਡ ਹੈ ਜੀ, ਬਰੀਡ ਕਰਕੇ ਗਊ ਆਪਣੀ ਇਹ।
ਠੀਕ ਹੈ ਜੀ। ਜਿਹੜਾ ਹੁਣ ਅੱਛਾ, ਜੇ ਹੁਣ ਆਪਾਂ ਗੱਲ ਕਰੀਏ ਵੀ ਕ੍ਰੋਸ ਹੈ ਜਾਂ ਟੀਕਾ?
ਜਿਹੜਾ ਬੰਦਾ ਲੈ ਗਿਆ ਯਾਦ ਕਰੂ ਜੀ। ਹਾਂਜੀ, ਹੁਣ ਜੀ ਟੀਕਾ ਜੀ, ਬਹੁਤ ਚੰਗਾ। ਹਾਂ, ਜਿਹੜਾ ਬਾਈ ਲੈ ਗਿਆ ਮੰਨਣਾ ਇਹ ਮੰਨੂਗਾ ਵੀ ਵਹਿੜੀ ਦਿੱਤੀ ਆ ਆਪਾਂ।
ਟੀਕੇ ਦੀ ਹੈ ਨਾ। ਠੀਕ ਹੈ ਜੀ। ਇੱਕ ਵਾਰੀ ਹੁਣ ਆਪਾਂ ਇਹਦਾ ਤੋਰਾ ਵੀ ਜ਼ਰੂਰ ਚੈੱਕ ਕਰਵਾ ਰਹੇ ਹਾਂ ਹਨਾ ਗਊ ਦਾ।
ਬਿਲਕੁਲ।
ਬਾਕੀ ਠੰਡੀ ਸੀਲ ਹੈ ਵੀਰੇ?
ਮੈਂ ਕਹਿੰਦਾ ਜੀ ਨਿਆਣਾ ਵੀ ਨਾ ਪਾਇਓ।
ਅੱਛਾ, ਇਹਦਾ ਵੀ ਤੁਸੀਂ ਕਰ ਲਓ ਜੀ ਤੋਰਾ ਤੂਰਾ ਚੈੱਕ ਹਨਾ, ਮਾਰ ਲਓ ਆਰਡਰ ਊਡਰ ਤੇ ਨਜ਼ਰ ਥਣ ਲੇਵੇ ਤੇ। ਤੇ ਦੇਖ ਸਕਦੇ ਹੋ ਤੁਸੀਂ ਵਧੀਆ ਚੰਗੀ HF ਦੀ ਗਾਂ, 10 ਦਿਨ ਇਹਦੇ ਬਾਕੀ ਨੇ ਸੂਣ ਦੇ। ਨੰਬਰ ਸਕਰੀਨ ਤੇ ਚੱਲਦਾ ਬਾਈਆਂ ਦਾ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੇਕਰ ਇਸ ਤਰ੍ਹਾਂ ਦਾ ਤੁਸੀਂ ਪਸ਼ੂ ਲੈਣਾ ਚਾਹੁੰਦੇ ਹੋ। ਅੱਜ ਤਰੀਕ ਹੈਗੀ ਹੈ ਜੀ 16 ਚੌਥੇ ਮਹੀਨੇ ਦੀ 2024। ਇਹਦੀ ਵੀਰੇ ਆਪਾਂ ਡਿਮਾਂਡ ਦੀ ਗੱਲ ਕਰੀਏ, ਕੀ ਡਿਮਾਂਡ ਰੱਖੀ ਦੀ ਇਹਦੀ?
ਇਹਦਾ ਜੀ ਆਪਾਂ ਕਰਿਆਗਾ ਮੁੱਲ 75,000 ਰੁਪਿਆ।
75,000 ਰੁਪਿਆ ਜਮਾ?
ਹਾਂਜੀ। ਹਾਂ, ਮੌਕੇ ਤੇ ਲੈਸ ਕਰ ਦਾਂਗੇ।
ਮੌਕੇ ਤੇ ਮਾਣ ਤਾਨ ਹੋ ਜਾਊਗਾ।
ਹਾਂ, ਕਰ ਦਾਂਗੇ।
ਦੇਖ ਸਕਦੇ ਹੋ ਵੀ 75,000 ਰੁਪਿਆ ਇਹਦੀ ਰੱਖੀ ਆ ਡਿਮਾਂਡ ਬਾਈਆਂ ਨੇ, ਬਾਕੀ ਮੌਕੇ ਤੇ ਮਾਣ ਤਾਨ ਇਹਦਾ ਹੋ ਜਾਊਗਾ। ਜੇਕਰ ਇਸ ਤਰ੍ਹਾਂ ਦੀ ਤੁਸੀਂ ਗਾਂ ਖਰੀਦਣੀ ਚਾਹੁੰਦੇ ਹੋ ਜੀ ਤਾਂ ਬਾਈਆਂ ਦੇ ਨਾਲ ਜ਼ਰੂਰ ਕਰ ਲਿਓ ਸੀ ਸੰਪਰਕ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਲਾਈਕ ਤੇ ਸ਼ੇਅਰ। ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅਗਲਾ ਪਸ਼ੂ। ਲੈ ਵੀ ਦੋਸਤੋ, ਇਹਨਾਂ ਹੀ ਡੰਗਰਾਂ ਦੇ ਵਿੱਚੋਂ ਨਾ ਇੱਕ ਮੋਹਰਾ ਨਸਲ ਦੀ ਉੱਚੇ ਲੰਬੇ ਕੱਦ ਦੀ ਮਾਲਕ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਰਹੇ ਹਾਂ ਹਨਾ। ਦੇਖ ਸਕਦੇ ਹੋ ਤੁਸੀਂ ਕੱਦ ਕਾਠ ਝੋਟੀ ਦਾ ਨਾ, ਪੂਰਾ ਵਧੀਆ ਉੱਚਾ ਲੰਬਾ ਕੱਦ ਹੈਗਾ।
ਤੇ ਸਿੰਗ ਮੂੰਹ ਮੱਥਾ ਵੀ ਤੁਸੀਂ ਚੈੱਕ ਕਰ ਸਕਦੇ ਹੋ ਨਾ, ਬੜਾ ਲੰਬਾ ਮੂੰਹ ਆ ਯਾਰ ਝੋਟੀ ਦਾ, ਬਹੁਤ ਸੋਹਣੀ ਸੁਨੱਖੀ ਝੋਟੀ ਆ, ਕੁੰਡੇ ਸਿੰਗਾਂ ਦੀ ਮਾਲਕ, ਲੰਬੇ ਕੱਦ ਦੀ। ਥਣ ਲੇਵੇ ਤੇ ਇੱਕ ਵਾਰੀ ਤੁਹਾਨੂੰ ਇਹਦੇ ਵੀ ਮਰਵਾ ਦਿੰਦੇ ਆ ਨਜ਼ਰ। ਅੱਛਾ ਬਾਈ, ਆਪਾਂ ਇਹਦੀ ਝੋਟੀ ਦੀ ਗੱਲ ਕਰੀਏ, ਇਹ ਕਿੰਨੇ ਕੁ ਦਿਨਾਂ ਦੀ ਗੱਭਣਾ?
ਇਹ 8 ਦੀ ਆਪਣਾ
ਇਹ 8 ਮਹੀਨਿਆਂ ਦੀ ਗੱਭਣ ਹੈ।
8 ਮਹੀਨਿਆਂ ਦੀ ਗੱਭਣਾ,
ਮਨ 16 ਚ ਹੋ ਗਈ, ਨੌਵਾਂ ਲੱਗ ਗਿਆ ਇਹਨੂੰ ਜੀ।
ਹਾਂਜੀ,
ਠੀਕ ਹੈ।
ਅੱਜ 16 ਤਰੀਕ ਨੌਵਾਂ ਮਹੀਨਾ ਲੱਗ ਚੁੱਕਿਆ ਜੀ।
9ਵਾਂ ਮਹੀਨਾ ਇਹਨੂੰ ਲੱਗ ਚੁੱਕਿਆ ਹਨਾ।
ਹਾਂਜੀ ਹਾਂਜੀ।
ਦੁੱਧ ਦੀ ਆਪਾਂ ਰਿਕਾਰਡ ਦੀ ਗੱਲ ਕਰੀਏ ਝੋਟੀ ਦੀ,
ਇਹਨੇ ਜੀ ਪਲੂਣ ਨੇ 16 ਕਿਲੋ ਪਤਾ ਜੀ,
ਪਹਿਲਾਂ ਇਹਨੇ ਪਹਿਲੇ ਸੂਏ 16 ਕਿਲੋ ਦੁੱਧ ਤੁਹਾਨੂੰ ਦੇਤਾ।
16 ਕਿਲੋ ਪਤਾ ਦੋਨੇ ਜਮਾ ਜੀ।
ਆਪਦੀ ਆ ਵੀਰੇ ਇਹ ਜਮਾ ਆਪਦੀ ਪਾਲੀ ਵੀ ਆ।
ਹਾਂ ਜੀ, ਘਰ ਦੀ ਬਰੀਡ ਆ, ਆਪ ਹੀ ਤਿਆਰ ਕਰੀ ਵੀ।
ਅੱਛਾ, ਇਹਦੀ ਮਾਂ ਵੀ ਤੁਹਾਡੇ ਕੋਲ ਹੀ ਰਹੀ ਆ, ਉਹਦਾ ਕੀ ਰਿਕਾਰਡ ਰਿਹਾ?
ਹਾਂਜੀ ਹਾਂਜੀ।
ਕਿੰਨਾ ਦੱਸਿਆ ਤੁਸੀਂ?
ਉਹਦਾ 26 ਲੀਟਰ ਦਾ ਜੀ।
26 ਲੀਟਰ ਦਾ ਹਨਾ।
ਹਾਂਜੀ, 26 ਲੀਟਰ ਦਾ ਉਹਦਾ ਰਿਕਾਰਡ ਰਿਹਾ ਮੈਂ ਤਾਂ, ਇਹਦਾ 16 ਪਾਇਆ ਜੀ ਕੋਲੋਂ।
ਅੱਛਾ ਬਾਈ, ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਵੀ ਵੀਡੀਓ ਦੇ ਵਿੱਚ ਵੀਰ ਬਣ ਕੇ ਕੋਈ ਗੱਪ ਜੇ ਨਾ ਮਾਰਿਓ ਹਨਾ, ਜਿਹੜੀ ਗੱਲ ਹੋਵੇ ਆਪਾਂ ਉਹੀ ਗੱਲ ਦੱਸਣੀ ਆ ਬਾਈਆਂ ਨੂੰ ਤਾਂ ਕਿ
ਨਾ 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 ਜੀ, ਨਾ ਨਾ ਜੀ, ਬਿਲਕੁਲ। ਗਾਹਾਂ ਨੂੰ 26 ਲੀਟਰ ਦੀ ਇਹਦੀ ਗਾਰੰਟੀ ਆਪਾਂ ਦੇ ਸਕਦੇ ਹਾਂ ਜੀ।
ਲੈ ਵੀਰੋ ਦੇਖੋ, ਆਪਾਂ ਵੀਡੀਓ ਦੇ ਵਿੱਚ ਸਰੇਆਮ ਬਾਈ ਨੂੰ ਕਹਿ ਰਹੇ ਹਾਂ।
ਚੌਕੀ ਆ ਜੀ ਮੂੰਹ ਵਾਲੇ, ਚਾਰ ਦੰਦ ਆ ਮੂੰਹ ਵਾਲੇ।
ਹਾਂਜੀ, ਅੱਛਾ, ਚਾਰ ਦੰਦ ਝੋਟੀ ਹੈ ਜੀ।
ਹਾਂ ਦੇਖੋ, ਮਾਰ ਲਓ ਜੀ ਕੈਮਰਾ ਜੀ।
ਤੁਸੀਂ ਸਿੰਗ ਮੂੰਹ ਮੱਥਾ ਇੱਕ ਵਾਰੀ ਜ਼ਰੂਰ ਚੈੱਕ ਕਰ ਸਕਦੇ ਹੋ, ਪਰ ਇਹ ਸੇਲ ਹਲੇ ਨਹੀਂ ਕਰਨੀ ਕਿਉਂਕਿ ਹਲੇ ਆ ਝੋਟੀ ਕੱਚੀ ਹੈ ਨਾ ਬਾਈ।
ਕੱਚੀ ਅਗਲੀ ਵੀਡੀਓ ਤੇ ਪਾਵਾਂਗੇ ਜੀ ਇਹਦੀ ਵੀਡੀਓ।
ਹਾਂ, ਇਹ ਹਲੇ ਕੱਚੀ, ਜਦੋਂ ਆਪਾਂ ਅਗਲੀ ਵੀਡੀਓ ਪਾਵਾਂਗੇ ਨਾ ਇਹਦੀ।
ਜੇ ਕੋਈ ਬਾਈ ਚਾਹਣਵਾਨ ਹੁੰਦਾ ਸ਼ੌਂਕ ਨਾਲ ਰੱਖਣ ਦਾ, ਸਾਨੂੰ
ਹਾਂ ਹਾਂ,
ਪਰ ਦੇ ਵੀ ਦੇਵਾਂਗੇ
ਫੋਨ ਕਰ ਸਕਦਾ।
ਠੀਕ ਹੈ ਜੀ।
ਜੇ ਕਈ ਵਾਰੀ ਕੋਈ ਕੱਚੀ ਜਾਣਾ ਪਾਲਣਾ ਹੋਇਆ ਨਾ
ਹਾਂ ਹਾਂਜੀ ਹਾਂਜੀ, ਬਿਲਕੁਲ।
ਹਾਂ, ਬਾਕੀ ਤੁਸੀਂ ਜਦੋਂ ਦੂਸਰੇ ਪਸ਼ੂ ਲੈਣ ਆਵੋਗੇ ਹਨਾ, ਜਾਂ ਫਿਰ ਵੀ ਇਹਨਾਂ ਨਾਲ ਬਾਈਆਂ ਦਾ ਨੰਬਰ ਚੱਲਦਾ, ਗੱਲਬਾਤ ਕਰ ਸਕਦੇ ਹੋ।
ਉਚਾਈ ਕੱਦ ਦੇਖੋ ਜੀ, ਇਹਦੀ ਮਾਂ ਦਾ ਚੈਂਪੀਅਨ ਰਹਿ ਗਈ, ਦੋ ਵਾਰੀ ਚੈਂਪੀਅਨ ਰਹਿ ਗਈ ਜੀ।
ਕਈ ਵਾਰ ਹੁੰਦਾ। ਅੱਛਾ ਅੱਛਾ ਅੱਛਾ।
ਹਾਂਜੀ, ਦੋ ਵਾਰੀ।
ਲੈ ਵੀ ਦੋਸਤੋ ਦੇਖ ਸਕਦੇ ਹੋ ਤੁਸੀਂ ਹਨਾ, ਇੱਕ ਵਾਰੀ ਪਿੱਠ ਪੁੜਾ ਜ਼ਰੂਰ ਚੈੱਕ ਕਰ ਲਓ ਝੋਟੀ ਦਾ ਹਨਾ।
ਦੇਖੋ ਜੀ, ਲੈ।
ਲੈ ਪੂਰੀ ਵਧੀਆ ਸੋਹਣੀ ਸੁਨੱਖੀ, ਲੰਬਾ ਕੱਦ, ਪਤਲੇ ਪਿੰਡੇ ਦੀ ਸੋਹਣੀ ਸੁਨੱਖੀ ਝੋਟੀ ਹੈਗੀ। ਜੇਕਰ ਵੈਸੇ ਤਾਂ ਹਲੇ ਬਾਈ ਕਹਿੰਦੇ ਨੇ ਵੀ ਕੱਚੀ ਹੈ ਇਹ ਹਨਾ, ਆਪਾਂ ਕੋਈ ਰੇਟ ਇਹਦਾ ਮੁੱਲ ਬਾੜੀ ਨਹੀਂ ਕਰਨਾ ਹਨਾ, ਪਰ ਫਿਰ ਵੀ ਕਈ ਵਾਰ ਕੋਈ ਬੰਦਾ ਹੁੰਦਾ ਹੈ ਤਾਂ ਤੁਹਾਡੇ ਨਾਲ ਡਾਇਰੈਕਟ
ਹਾਂਜੀ, ਕਰ ਨਹੀਂ ਪਾਈ ਜੀ, ਨਾ ਜੀ ਨਾ,
ਕਰਕੇ। ਹਾਂ,
ਬਿਲਕੁਲ। ਹਾਂਜੀ, ਉਹ ਇੱਥੇ ਆ ਕੇ ਜੀ ਆਪਣੇ ਤੇ ਗੱਲਬਾਤ ਕਰਕੇ ਤੇ ਸ਼ੌਂਕ ਨਾਲ ਬੰਦੇ ਰੱਖਣੇ ਤਾਂ ਆ ਸਕਦਾ।
ਗੱਲ ਕਰਕੇ ਪਹੁੰਚ ਕੇ ਪਿੰਡ ਇੱਥੇ। ਹਾਂ, ਅੱਛਾ, ਜੇ ਕੋਈ ਊਂ ਫੋਨ ਤੇ ਪੁੱਛੀ ਜਾਵੇ ਆਪਾਂ ਉਹਨੂੰ ਵੀ ਨਹੀਂ ਉਹ ਪੂਰਾ ਉਹ ਕਰਨਾ ਹਨਾ।
ਨਾ ਨਾ ਨਾ, ਉਵੇਂ ਨਹੀਂ ਜੀ, ਫੋਨ ਤੇ ਨਹੀਂ।
ਠੀਕ ਗੱਲਬਾਤ। ਬਾਕੀ ਇਹ ਬਾਈ ਕੋਈ ਐ ਨਹੀਂ ਹੈਗਾ, ਕੋਈ ਵਪਾਰੀਆਂ ਵਾਲੀ ਗੱਲ ਨਹੀਂ ਹੈਗੀ, ਪਹਿਲਾਂ ਆਪਾਂ ਗੱਲ ਕਰੀ ਹੈ ਤੇ ਘਰੂ ਮੱਝਾਂ ਨੇ ਇਹ।
ਘਰੋਂ ਮੱਝਾਂ ਸਾਰੀਆਂ ਜੀ, ਘਰ ਦਾ ਮਾਲ
ਹਾਂ, ਘਰੇ ਮੱਝਾਂ ਨੇ ਇਹ, ਬਾਈਆਂ ਦੇ ਨਾਲ ਕਰ ਲਿਓ ਕੰਟੈਕਟ। ਹੁਣ ਤੁਹਾਨੂੰ ਦਿਖਾਉਣਾ ਜੀ ਅਗਲਾ ਪਸ਼ੂ।
ਸਹੀ ਹੈ ਨਾ, ਹੋਰ ਹੀ ਗੱਲਾਂ ਹੋ ਜਾਣਗੀਆਂ ਜੀ।
ਲੈ ਵੀ ਦੋਸਤੋ, ਇੱਕ ਨਾ ਪਹਿਲੇ ਸੂਏ ਦੀ ਝੋਟੀ ਤੁਹਾਨੂੰ ਆਹ ਦਿਖਾਉਣਾ, ਇਹਦੇ ਤੇ ਵੀ ਮਾਰ ਲਓ ਨਜ਼ਰ ਹਨਾ। ਇੱਕ ਵਾਰੀ ਇਹਦਾ ਵੀ ਥਣ ਲੇਵਾ ਤੁਸੀਂ ਚੈੱਕ ਜ਼ਰੂਰ ਕਰ ਲਓ, ਪਿੱਠ ਪੁੜੇ ਤੇ ਮਾਰ ਲਓ ਨਜ਼ਰ ਤੇ ਆਰਡਰ ਊਡਰ ਕਰ ਲਓ ਜੀ ਚੈੱਕ ਇਹਦਾ ਵੀ। ਪਹਿਲੇ ਸੂਏ ਦੀ ਝੋਟੀ ਆ ਇਹ, ਮੂੰਹ ਮੱਥਾ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਹੋ ਹਨਾ। ਮੂੰਹ ਮੱਥਾ ਸਿੰਗ ਸੁੰਗ ਇਹਦੇ ਵੀ ਇੱਕ ਵਾਰੀ ਚੈੱਕ ਜ਼ਰੂਰ ਕਰ ਲਓ। ਤਿੰਨ ਕੁ ਦਿਨ ਹੋਏ ਨੇ ਬਈ ਸੂਈ ਨੂੰ, ਤਿੰਨ ਕੁ ਦਿਨ ਹੋ ਗਏ ਸੂਈ ਨੂੰ, ਮੰਗਰਾ ਕੱਟਾ।
ਤਿੰਨ ਦਿਨ ਜੀ
ਤੇ ਦੁੱਧ ਦੀ ਆਪਾਂ ਗੱਲ ਕਰੀਏ ਬਈ,
ਦੁੱਧ ਜੀ ਇਸ ਟਾਈਮ ਜਮਾ 10 ਕਿਲੋ ਕੰਡੇ ਦਾ।
10 ਕਿਲੋ ਦੁੱਧ ਬਾਈ ਕਹਿੰਦਾ ਵੀ ਤਿਆਰ ਹੈ। ਇਹ ਵੀ ਘਰ ਦੀ ਹੈ ਆਪਣੀ?
ਘਰ ਦੀ ਬਿਲਕੁਲ।
ਘਰ ਦੀ ਝੋਟੀ ਜੀ, ਪਹਿਲੇ ਸੂਏ ਦੀ ਝੋਟੀ ਆ, 10 ਕਿਲੋ ਇਹਦਾ ਹੈਗਾ ਦੁੱਧ। 3-4 ਕੁ ਦਿਨ ਹੋ ਗਏ ਸੂਈ ਨੂੰ ਹੈ।
ਬਾਕੀ ਐ ਮੰਨੋ ਵੀ ਇੰਨੀ ਸੀਲ।
ਤੇ ਬਾਕੀ ਠੰਡੀ ਸੀਲ ਝੋਟੀ ਆ ਪਹਿਲੇ ਸੂਏ ਦੀ, ਤੇ ਮਗਰ ਹੈਗਾ ਕੱਟਾ ਬੱਚਾ ਵੀ ਇਹਦਾ ਦਿਖਾਵਾਂਗੇ ਤੁਹਾਨੂੰ।
ਕੱਟਾ ਜੀ।
ਤੇ ਇਹ ਤੇ ਵੀ ਤੁਸੀਂ ਮਾਰ ਲਓ ਨਜ਼ਰ। ਮੁੱਲਬਾੜੀ ਦੀ ਆਪਾਂ ਗੱਲਬਾਤ ਬਾਈ ਨਾਲ ਕਰਾਂਗੇ ਤੇ ਨੰਬਰ ਸਕਰੀਨ ਤੇ ਚੱਲਦਾ ਹੀ ਆ ਬਾਈਆਂ ਦਾ। ਇਹਦਾ ਕੀ ਡਿਮਾਂਡ ਰੱਖੀ ਆ ਬਾਈ ਆਪਾਂ?
ਇਹਦਾ ਮੁੱਲ ਜੀ ਆਪਾਂ 85,000 ਰੱਖਿਆ।
85,000 ਰੁਪਇਆ ਹੋ ਜੂ ਮਾਨਤਾਨ?
ਹਾਂਜੀ ਹਾਂ, ਮੌਕੇ ਤੇ ਜੀ।
ਮੌਕੇ ਤੇ ਮਾਨਤਾਨ ਇਹਦਾ ਜ਼ਰੂਰ ਹੋ ਜੂਗਾ ਜੀ। ਚਾਰ ਸਪੇਰਿਓ ਤੁਸੀਂ ਇਸ ਝੋਟੀ ਤੇ ਵੀ ਮਾਰ ਲਓ ਨਜ਼ਰ। ਪਹਿਲੇ ਸੂਏ ਦੀ ਝੋਟੀ ਆ, 10 ਕਿਲੋ ਦੁੱਧ। ਤੇ ਮੂੰਹ ਮੱਥਾ ਇੱਕ ਵਾਰੀ ਤੁਸੀਂ ਕਰ ਲਓ ਜੀ ਇਹਦਾ ਵੀ ਚੈੱਕ। ਇਹਦਾ ਬੱਚਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਸੀ ਜੀ ਇਹਦਾ ਬੱਚਾ, ਵਧੀਆ ਸੋਹਣਾ ਸੁਨੱਖਾ ਤੇ ਨਰੋਆ ਬੱਚਾ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਮਾੜੂ ਧਾੜੂ ਜਿਹਾ ਹਨਾ। ਬਾਈ ਦੁੱਧ ਦੱਧ ਚੰਗਾ ਪਿਆਉਂਦੇ ਲੱਗਦੇ ਨੇ ਬੱਚੇ ਨੂੰ ਬਹੁਤ।
ਪੂਰਾ ਜਿੰਨੀ ਕਹੋ।
ਇੱਕ ਵਾਰੀ ਤੋਰਾ ਤੁਰਾ ਵੀ ਤੁਸੀਂ ਲਾਜ਼ਮੀ ਚੈੱਕ ਕਰ ਲਓ ਹਨਾ। ਅੱਛਾ, ਇੱਕ ਮੰਡੀਆਂ ਦੇ ਵਿੱਚ ਆਪਾਂ ਦੇਖਦੇ ਹਾਂ ਵੀਰੇ ਵੀ ਮੱਝਾਂ ਨੂੰ ਨਾ ਪੂਰਾ ਨਵਾ ਧਵਾ ਕੇ, ਹਾਰ ਸ਼ਿੰਗਾਰ ਲਾ ਕੇ, ਸੁਰਖੀ ਬਿੰਦੀ ਕਰਕੇ ਪੂਰਾ ਲਿਆਂਦਾ ਜਾਂਦਾ, ਪਰ ਆਪਾਂ ਘਰ ਦੇ ਵਿੱਚ ਖੜੇ ਆਂਗੇ।
ਹਾਂਜੀ ਹਾਂਜੀ,
ਘਰ ਦੇ ਵਿੱਚ ਜਿਵੇਂ ਤਿਵੇਂ ਜਿਵੇਂ ਪਸ਼ੂ ਹੈਗੇ ਨੇ, ਆਪਾਂ ਉਸੇ ਤਰ੍ਹਾਂ ਦੇ ਹੀ ਤੁਹਾਨੂੰ ਡੰਗਰ ਦਿਖਾ ਰਹੇ ਹਾਂਗੇ। ਕੋਈ ਵੀ ਲਿਪਾ ਪੋਚੀ ਨਹੀਂ ਕੀਤੀ ਵੀ।
ਜਮਾ ਜਮਾ ਨਹੀਂ ਜੀ।
ਹਾਂ, ਮੰਡੀ ਦੇ ਵਿੱਚ ਤਾਂ ਬਿਊਟੀ ਪਾਰਲਰ ਤੋਂ ਕੱਢ ਕੇ ਲਿਆਉਂਦੇ ਨੇ, ਪਰ ਇੱਥੇ ਉਹ ਗੱਲ ਨਹੀਂ ਹੈਗੀ। ਜਿਹੇ ਜਿਹੀਆਂ ਝੋਟੀ ਮੱਝ ਗਾਂ ਜਿਹੇ ਜਿਹੀ ਦਿਖਾਈ ਆ ਤੁਹਾਨੂੰ, ਉਸੇ ਤਰ੍ਹਾਂ ਦੀ ਹੈ। ਚੈੱਕ ਕਰ ਲਓ ਇੱਕ ਵਾਰੀ, ਤੋਰੇ ਤੂਰੇ ਤੇ ਮਾਰ ਲਓ ਜੀ ਨਜ਼ਰ ਝੋਟੀ ਦੇ। ਪਹਿਲੇ ਸੂਏ ਦੀ ਝੋਟੀ ਹੈ। ਲੈ ਵੀ ਆਹ ਝੋਟੀ ਹੁਣ ਆਪਾਂ ਅੰਦਰੋਂ ਬਾਹਰ ਕਰ ਲਈ ਹੈ ਹਨਾ ਦੂਸਰੇ ਪਸ਼ੂਆਂ ਦੇ ਵਿੱਚ, ਕਿਉਂਕਿ ਚਾਰ ਸਪੇਰੋਂ ਨਾ ਘੁੰਮ ਫਿਰ ਕੇ ਦਿਖਾਉਣੇ ਥੋੜੇ ਜਿਹੇ ਔਖਾ ਸੀ ਦੂਸਰੇ ਪਸ਼ੂਆਂ ਦੇ ਵਿੱਚ ਖੜੇ।
ਹਾਂਜੀ ਹਾਂਜੀ,
ਹੁਣ ਇਹਨੂੰ ਚੈੱਕ ਕਰ ਸਕਦੇ ਹੋ ਤੁਸੀਂ। ਆਹ ਇਹਦਾ ਬੱਚਾ ਤੇ ਦੇਖ ਸਕਦੇ ਹੋ ਤੁਸੀਂ। ਕਈ ਕਹਿੰਦੇ ਨੇ ਨਾ ਮਗਰ ਤਾਂ ਨਹੀਂ ਲਾਇਆ ਹੋਇਆ ਬੱਚਾ। ਹੁਣ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਮੋਹ ਕਰ ਰਹੀ ਹੈ ਬੱਚੇ ਦਾ ਝੋਟੀ ਹੈ ਨਾ।
ਬਿਲਕੁਲ ਜੀ।
ਪਹਿਲੇ ਸੂਏ ਦੀ ਝੋਟੀ ਆ। ਸਿੰਗ ਮੂੰਹ ਮੱਥਾ ਇੱਕ ਵਾਰੀ ਤੁਸੀਂ ਜ਼ਰੂਰ ਕਰ ਲਓ ਇਹਦਾ ਚੈੱਕ।
ਕੋਈ ਥਣ
ਲੈ ਵੀ ਦੋਸਤੋ ਮਾਰ ਲਓ ਨਜ਼ਰ ਹਨਾ ਥਣ ਲੈਵੇ ਤੇ ਆਰਡਰ ਤੇ ਇੱਕ ਵਾਰੀ ਚੈੱਕ।
ਹੁਣ ਦੇਖੋ ਜੀ, ਹੈਗਾ ਦੂਜਾ ਸੂਏ ਵਰਗਾ ਕਿ ਨਹੀਂ ਜੀ?
ਹਾਂਜੀ ਹਾਂ, ਦੇਖ ਸਕਦੇ ਹੋ ਤੁਸੀਂ, ਵਧੀਆ ਚੰਗੇ ਸੋਹਣੇ ਥਣ ਹੈ, ਮੋਹਰਾ ਨਸਲ ਦੀ।
ਮੋਹਰਾ ਦੀ ਕੱਟੀ ਹੈ ਜੀ, ਇਹੋ ਜਿਹੀ ਗੱਲ ਨਹੀਂ, ਬਹੁਤ ਚੰਗੀ ਜੱਤਲ ਝੋਟੀ, ਠੰਡੀ।
ਤੇ ਇੱਕ ਵਾਰੀ ਇਧਰੋਂ ਵੀ ਤੁਹਾਨੂੰ ਚੈੱਕ ਕਰਾ ਦਾਂ।
ਤੁਸੀਂ ਐ ਮੰਨੋਗੇ ਵੀ ਜਿੰਨੀ ਕਹਿੰਦੇ ਉਨੀ ਜੀ।
ਦੇਖ ਸਕਦੇ ਹੋ ਥਣ ਲੇਵੇ ਤੇ ਨਜ਼ਰ ਮਾਰ ਲਓ, ਜਿਵੇਂ ਪਹਿਲੇ ਸੂਏ ਦੀ ਝੋਟੀ ਹੈ ਨਾ, ਬਹੁਤ ਸੋਹਣੀ ਸੁਨੱਖੀ ਵਧੀਆ ਝੋਟੀ ਹੈ। ਤੇ ਦੁੱਧ ਬਾਅਦ ਜਿਵੇਂ ਬਾਈ ਕਹਿੰਦਾ ਵੀ ਦੁੱਧ ਘੱਟੋ ਘੱਟ ਹੁਣ 10 ਲੀਟਰ ਦੱਸਦਾ ਬਾਈ, ਕਹਿੰਦਾ 13 ਲੀਟਰ ਤੱਕ ਦੁੱਧ ਦੀ ਗਰੰਟੀ ਹੈ ਵੀ 13 ਲੀਟਰ ਤੱਕ ਦੁੱਧ ਤਿਆਰ ਹੋ ਜਾਊਗਾ।
ਜਿਹੜਾ ਬਾਈ ਲੈ ਗਿਆ ਯਾਦ ਹੀ ਕਰੂ ਜੀ।
ਹਲੇ ਦਿਨ ਵੀ ਬਾਈ ਥੋੜ੍ਹੀ ਹੋਏ ਨੇ ਸੂਈ ਨੂੰ ਨਾ, 3 ਕੁ ਦਿਨ ਹੀ ਹੋਏ ਨੇ ਹਲੇ ਸੂਈ ਨੂੰ ਹਨਾ।
ਤੀਜਾ ਦਿਨ ਹੀ ਹੋਇਆ ਜੀ ਅੱਜ।
ਤੇ ਦੁੱਧ ਬਾਅਦ ਬਾਈ ਕਹਿੰਦਾ 13-14 ਲੀਟਰ ਤੱਕ ਦੀ ਗਰੰਟੀ ਹੈ ਵੀ ਇੰਨਾ ਦੁੱਧ ਹੋਈ ਜਾਊ। ਬਾਕੀ ਗੱਲ ਰਹਿੰਦੀ ਆ ਬਾਈ ਸੇਵਾ ਪਾਣੀ ਤੇ ਹਨਾ, ਆਪਾਂ ਨੂੰ ਦੇਣਾ ਹੁੰਦਾ ਹਨਾ।
ਦੁੱਧ ਦੇ ਦੇਣਾ ਜੀ।
ਤੇ ਆਰਡਰ ਊਡਰ ਬਹੁਤ ਵਧੀਆ ਸੋਹਣਾ ਚੰਗੇ ਆਰਡਰ ਦੀ ਝੋਟੀ ਹੈਗੀ।
ਆਰਡਰ ਦੇਖੋ ਜੀ ਲੱਗਿਆ ਬਲੂਨ ਦਾ, ਇੰਨਾ ਆਰਡਰ ਹੀ ਨਹੀਂ ਹੁੰਦਾ ਜੀ।
ਹੁਣ ਆਪਾਂ ਚੱਲਦੇ ਹਾਂ ਜੀ ਅਗਲੇ ਪਸ਼ੂ ਵੱਲ ਹਨਾ। ਲੈ ਵੀ ਦੋਸਤੋ, ਅਗਲਾ ਪਸ਼ੂ ਆਪਣਾ ਹੈਗਾ ਇਹ ਗਾਂ ਹਨਾ, ਕ੍ਰੋਸ ਗਾਂ ਤੁਸੀਂ ਦੇਖ ਸਕਦੇ ਹੋ ਹਨਾ।
ਗੱਬਣ ਗਾਂ ਜੀ।
ਤੇ ਬਹੁਤ ਸੋਹਣੀ ਸੁਨੱਖੀ ਵਧੀਆ ਗਾਂ ਗਈ ਇਹ ਵੀ। ਬਾਕੀ ਤੁਸੀਂ ਆਪ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਬਾਈ ਹਨਾ। ਤੇ ਤੋਰਾ ਤੂਰਾ ਜਿਹਾ ਤੁਸੀਂ ਚੈੱਕ ਕਰ ਲਓ ਤੇ ਆਰਡਰ ਊਡਰ ਤੇ ਮਾਰ ਲਓ ਨਜ਼ਰ ਇੱਕ ਵਾਰੀ। ਚਾਰ ਸਪੀਰੋਂ ਤੁਹਾਨੂੰ ਇਹ ਗਾਂ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਇਹਦੀ ਡਿਟੇਲ ਬਾਰੇ ਆਪਾਂ ਗੱਲਬਾਤ ਕਰਾਂਗੇ ਬਾਈ ਦੇ ਨਾਲ। ਤੇ ਜਿਹੜਾ ਸਾਡਾ ਫਰਜ਼ ਹੁੰਦਾ ਵੀਡੀਓ ਦੇ ਵਿੱਚ ਡੰਗਰ ਨੂੰ ਚਾਰ ਸਪੀਰੋਂ ਤੁਹਾਨੂੰ ਚੈੱਕ ਕਰਵਾਉਣਾ ਹਨਾ। ਥਣ ਲੇਵੇ ਤੇ ਤੁਸੀਂ ਨਜ਼ਰ ਮਾਰ ਸਕਦੇ ਹੋ ਇਹਦੇ ਵੀ।
20 ਦਿਨਾਂ ਦੀ ਕੱਚੀ ਹੈ ਜੀ।
ਤੇ ਇਹਦੇ ਰਹਿੰਦੇ ਨੇ ਹਲੇ 20 ਦਿਨ ਸੂਣ ਦੇ।
ਹਾਂ, 20 ਦਿਨ ਰਹਿ ਗਏ ਜੀ।
ਹਾਂ, ਬਾਕੀ ਸਿਰੇ ਤੁਸੀਂ ਬਾਈ ਥਣ ਲੇਵਾ ਇੱਕ ਵਾਰੀ ਜ਼ਰੂਰ ਚੈੱਕ ਕਰ ਸਕਦੇ ਹੋ, ਵਧੀਆ ਵਿੱਥੀ ਦੇ ਥਣ ਨੇਗੇ। ਹੁਣ ਇਹਦੀ ਡਿਟੇਲ ਬਾਰੇ ਆਪਾਂ ਕਰਦੇ ਹਾਂ ਜੀ ਬਾਈ ਦੇ ਨਾਲ ਗੱਲ। ਹਾਂਜੀ ਬਾਈ ਜੀ, ਇਹਦੇ ਡਿਟੇਲ ਬਾਰੇ ਦੱਸੋ ਥੋੜਾ ਜਿਹਾ।
ਇਹ ਜੀ ਆਪਣੀ ਗਾਂ ਆ ਗਈ ਕ੍ਰਾਸ ਚ।
ਠੀਕ ਹੈ ਜੀ।
ਤੇ ਦੁੱਧ ਦੀ ਇਹਦੀ ਆਪਾਂ ਬਾਹਲਾ ਹੀ ਨਹੀਂ ਕਹਿੰਦੇ, ਗੱਪ ਜਾ ਮਾਰੀ ਜਾਈ ਉਹਦਾ ਫਾਇਦਾ ਨਹੀਂ। 18 ਲੀਟਰ ਤੋਂ ਚੋਇਆ ਪਿਆ ਆਪਣਾ ਆਵਰਾ
18 ਲੀਟਰ ਦੁੱਧ ਆਹ ਗਾਂ ਦੇ ਦੂਗੀ ਬਾਈ?
ਬਾਈ, ਪੱਕਾ ਚੋਇਆ ਪਿਆ ਘਰੇ ਆਪਣਾ ਆਵਰਾ।
ਦੇਖ ਲਾ।
ਮੈਂ ਕਿਹਾ ਜੀ ਥਾਪਣਾ ਦੇ ਗਾਂ ਦਿੰਨੇ ਆ ਜੀ।
ਅੱਛਾ ਅੱਛਾ ਅੱਛਾ, ਗਰੰਟੀ ਹੈ ਪੂਰੀ।
ਤੇ ਤੁਸੀਂ ਹਾਂ ਜੀ, ਗਾਰੰਟੀ ਜੀ ਪੂਰੀ।
ਕਿੰਨੇ ਸੂਏ ਦੀ ਹੈ ਇਹ?
ਇਹ ਤੀਜੇ ਸੂ ਰਹੀ ਹੈ ਜੀ ਹੁਣ।
ਤੀਜੇ ਸੂਏ, ਹੁਣ ਤੀਜਾ ਸੂਆ ਹੈ।
ਤੀਜਾ ਹੁਣ ਸੂ ਰਹੀ ਹੈ ਜੀ
ਅੱਛਾ, ਪਹਿਲਾਂ ਦੋ ਸੂਏ ਤੁਸੀਂ ਆਪ ਚੋਲੀ।
ਆਪਣੇ ਘਰੇ ਆਪ ਜੀ।
ਠੀਕ ਹੈ, ਦੇਖ ਸਕਦੇ ਹੋ ਦੋਸਤੋ, ਵਧੀਆ ਫੁੱਲ ਗਰੰਟੀ ਦੇ ਰਿਹਾ ਬਾਈ ਹਨਾ।
ਤੇ ਮੈਂ ਕਹਿੰਦਾ ਜੀ ਤੁਸੀਂ ਐ ਮੰਨੋ ਵੀ ਮੈਂ ਐਸੀ ਹੈ ਜੀ।
ਤੇ ਅੱਛਾ ਅੱਛਾ ਅੱਛਾ, ਉਹ ਠੰਡੀ ਸੀਲ ਆ ਬਾਈ, ਐਂ ਤਾਂ ਨਹੀਂ ਕਿਤੇ ਮਾਰ ਮਾਰ ਲੱਤਾਂ ਅਗਲੇ ਦਾ ਬੂਥੜ ਭੰਨ ਦੇ?
ਹਾਂਜੀ, ਜੰਮਾ ਜੀ, ਚਾਹੇ ਨਿਆਣਾ ਵੀ ਨਾ ਲਾਇਓ ਜੀ, ਠੰਡੀ ਐਨੀ ਹੈ, ਦੋਨੇ ਪਾਸੇ ਬਹਿ ਕੇ ਚਵਾਈ ਕਰ ਲਿਓ।
ਅੱਛਾ ਅੱਛਾ, ਠੀਕ ਹੈ, ਓਕੇ ਓਕੇ ਓਕੇ। ਇਹਦੀ ਫਿਰ ਕੀ ਡਿਮਾਂਡ ਰੱਖਤੀ ਬਾਈ ਆਪਾਂ?
ਇਹਦਾ ਜੀ ਹੁਣ ਦੇਖੋ ਅਸੀਂ ਬਾਹਲਾ ਤਾਂ ਐਵੇਂ ਕਹੀ ਜਾਈਏ ਮੁੱਲ ਤਾਂ 50 ਕਰਾ ਲਾ, 45 ਕਰਾ ਲਾ, 40 ਦੀ ਦੇ ਦਾਂਗੇ ਜੀ।
ਠੀਕ ਹੈ, ਬਸ ਵੀਰੇ ਆਪਾਂ ਨੇ ਵੀਡੀਓ ਦੇ ਵਿੱਚ ਨਾ ਮੰਡੀ ਵਾਲੇ ਰੇਟ ਨਹੀਂ, ਹਾਂ ਪਤਾ ਕੀ ਆਪਾਂ ਨੇ ਮੰਡੀ ਵਾਲੀ ਗੱਲ ਨਹੀਂ ਕਰਨੀ, ਘਰ ਵਾਲੀ ਆਪਾਂ ਨੇ ਜਿਹੜੀ ਗੱਲ ਕਹਿਤੀ ਬਸ ਉਹਨੀ ਪੂਰ ਉਤਰੇ, ਕਿਤੇ ਮਾਨਤਾਨ ਹੋਰ ਵੀ ਹੋ ਜਾਊਗਾ।
ਉਹਦੇ ਵਿੱਚੋਂ ਮਾਨ ਤਾਨ ਮੌਕੇ ਦਾ ਕਰ ਦਾਂਗੇ ਜੀ, ਉਹੀ ਉਤਰੂ ਜੀ ਮੌਕੇ ਤੇ। ਬਾਹਲਾ ਨਹੀਂ ਜੀ, ਬਸ ਐ ਮੰਨ ਵੀ 1000 2000 ਦਾ ਮਾਨ ਮੌਕੇ ਦਾ।
ਠੀਕ ਹੈ ਵੀਰੇ, ਆਪਣੇ ਪੰਜਾਬੀ 'ਚ ਇੱਕ ਕਹਾਵਤ ਹੈ, ਕਹਿੰਦੇ ਮਾਨਤਾਨ ਦਾ ਤਾਂ ਘਸੁੰਨ ਬਹੁਤ ਹੁੰਦਾ ਨਾ, ਤੇ ਮਾਨਤਾਨ ਜਿਹੜਾ ਹੁੰਦਾ ਉਹਦਾ ਬਹੁਤ ਵੱਡੀ ਗੱਲ ਆ ਵੀਰੇ ਮਾਨਤਾਨ ਤਾਂ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਜਿਹੜਾ ਮਰਜ਼ੀ ਬਾਈ ਲੈ ਜੇ, ਐ ਮੰਨੋ ਤੁਸੀਂ ਮੈਸ ਹੈ, ਇੱਕ ਰੂਪ ਗਾਂ ਦਾ ਕੱਲਾ ਊ ਮੈਸ ਹੀ ਆ।
ਠੀਕ ਹੈ ਜੀ, ਓਕੇ ਬਾਈ ਓਕੇ। ਹੁਣ ਆਪਾਂ ਚੱਲਦੇ ਹਾਂ ਜੀ ਅਗਲੇ ਡੰਗਰ ਵੱਲ।
ਹਾਂਜੀ,
ਲੈ ਵੀ ਦੋਸਤੋ, ਆਹ ਬੱਚੇ ਦੀ ਆਪਾਂ ਮਾਂ ਦਿਖਾਈਏ ਤੁਹਾਨੂੰ, ਉਸ ਤੋਂ ਪਹਿਲਾਂ ਬੱਚਾ ਕਰ ਲਓ ਚੈੱਕ ਹਨਾ। ਇੰਨਾ ਸੋਹਣਾ ਸੁਨੱਖਾ ਪਿਆਰਾ ਗੋਗਲੂ ਮੋਗਲੂ ਜਿਹਾ ਬੱਚਾ ਹਨਾ, ਤੇ ਡੱਬ ਖੜੱਬਾ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਅੱਜ ਜੀ 21 ਦਿਨਾਂ ਦਾ ਹੋ ਗਿਆ ਇਹ।
21 ਦਿਨਾਂ ਦਾ ਹੋ ਗਿਆ।
ਹਾਂਜੀ, ਬੱਸਾ ਜੀ ਬੱਸਾ, ਬਹੁਤ ਚੰਗਾ।
ਇਹ ਬੱਸਾ ਕਿ ਬੱਸੀ ਆ ਬਾਈ? ਬੱਸਾ। ਆਹ ਗਾਂ ਗਈ ਇਸ ਬੱਚੇ ਦੀ ਮਾਂ, ਇਹਨੂੰ ਵੀ ਤੁਸੀਂ ਕਰ ਲਓ ਚੈੱਕ, ਚਾਰ ਸਪੇਰਿਓਂ ਆਲੇ ਦੁਆਲੋਂ ਮਾਰ ਲਓ ਨਜ਼ਰ। ਸਾਡਾ ਕੰਮ ਹੁੰਦਾ ਵੀਡੀਓ ਦੇ ਵਿੱਚ ਤੁਹਾਨੂੰ ਡੰਗਰ ਨੂੰ ਚਾਰ ਸਪੇਰਿਓਂ ਦਿਖਾਉਣਾ, ਤੇ ਸੋ ਉਹੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਵਾਰੀ ਥਣ ਲੇਵੇ ਤੇ ਆਰਡਰ ਊਡਰ ਤੇ ਜ਼ਰੂਰ ਮਾਰ ਲਓ ਨਜ਼ਰ, ਤੇ ਤੁਸੀਂ ਜ਼ਰੂਰ ਨਜ਼ਰ ਮਾਰ ਲਓ, ਚਾਰ ਸਪੇਰਿਓਂ ਕਰ ਲਓ ਚੈੱਕ।
ਆਰਡਰ ਥੋੜਾ ਜਿਹਾ ਬਸ ਘੱਟ ਰਹਿੰਦਾ ਜੀ।
ਜੇਕਰ ਤੁਸੀਂ ਇਸ ਦੇ ਆਰਡਰ ਦੀ ਗੱਲ ਕਰੋ ਬਾਈ, ਦੇਖਣ ਨੂੰ ਤੁਹਾਨੂੰ ਵੀਡੀਓ ਦੇ ਵਿੱਚ ਲੱਗੂਗਾ ਛੋਟਾ ਜਿਹਾ ਆਰਡਰ ਹੈ ਨਾ, ਪਰ ਘਰੇ ਖੜੀ ਹੈ ਗਾਂ, ਬਾਈ ਦਿੰਦਾ ਇਸ ਦੀ ਫੁੱਲ ਤਸੱਲੀ ਗਰੰਟੀ। ਤੇ ਗਾਂ ਨੂੰ ਤੁਸੀਂ ਇੱਕ ਵਾਰੀ ਚਾਰ ਸਪੇਰੇ ਚੈੱਕ ਜ਼ਰੂਰ ਕਰ ਲਓ, ਥਣ ਲੇਵੇ ਤੇ ਮਾਰ ਲਓ ਨਜ਼ਰ। ਜਿਹੜੀ ਗੱਲ ਇਹਦੀ ਆਰਡਰ ਦੀ ਦੁੱਧ ਦੀ, ਉਹ ਆਪਾਂ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਇਹਦੀ ਡਿਟੇਲ ਪੁੱਛਦੇ ਹਾਂ ਪੂਰੀ। ਹਾਂਜੀ ਬਾਈ ਜੀ, ਆ ਜਾਓ ਇੱਧਰ ਨੂੰ ਹਨਾ। ਤੇ ਅੱਛਾ, ਇਹਦੀ ਗਾਂ ਦੀ ਕੀ ਡਿਟੇਲ ਹੈ ਬਾਈ? ਥਣ ਲੇਵਾ ਆਪਾਂ ਨੇ ਦਿਖਾਤਾ, ਆਰਡਰ ਊਡਰ ਦਾ ਕਰਾਤਾ ਚੈੱਕ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਦੱਸੋ?
ਬਿਲਕੁਲ ਜੀ ਬਿਲਕੁਲ ਜੀ, ਇਹ ਕਹਿਣਾ ਇਹ ਚਾਹੁੰਦਾ ਜੀ, ਜਿਵੇਂ ਤੁਸੀਂ ਆਰਡਰ ਦੀ ਗੱਲ ਕਰਦੇ ਹੋ ਵੀ ਆਰਡਰ ਛੋਟਾ ਦਿਖਾਉਂਦੀ ਆ, ਦੁੱਧ ਇਸ ਟਾਈਮ 10 ਕਿਲੋ ਆ, ਤੇ ਉਹਦੇ ਕਰਕੇ ਤੁਹਾਨੂੰ ਐਂ ਲੱਗਦਾ ਵੀ ਆਰਡਰ ਦੇਖ ਕੇ ਦੁੱਧ ਹੀ 5 ਕਿਲੋ ਨਾ ਹੋਵੇ।
ਹੂੰ ਹੂੰ ਅੱਛਾ,
ਤੇ ਵੀਡੀਓ ਤੇ ਗੱਲਾਂ ਹੋਰ ਨੇ, ਤੇ ਚਵਾਈ ਵੇਲੇ ਹੋਰ ਨੇ, ਉਹ ਗੱਲ ਨਹੀਂ ਹੋਊ ਜੀ।
ਹੂੰ ਠੀਕ ਹੈ। ਅੱਛਾ,
ਠੰਡਾ ਕਰਕੇ ਦੁੱਧ ਕੰਡੇ ਦਾ 10 ਲੀਟਰ ਹੈ ਹੁਣ।
ਬਾਕੀ ਆਪਾਂ ਬਾਈ ਮੰਡੀ 'ਚ ਨਹੀਂ ਖੜੇ, ਆਪਾਂ ਘਰੇ ਖੜੇ ਆ ਹਨਾ।
ਘਰੇ ਖੜਿਆ ਜੀ।
ਤੇ
ਤੇ ਇੱਕ ਕੋਲੇ ਬਹਿ ਕੇ ਆਪਾਂ ਕਹਿੰਦੇ ਬੰਦੇ ਨੇ ਕਹਿੰਦਾ ਨਿਕਲੇ, ਆਪਾਂ ਕਹਤਾ 10 ਨਿਕਲੇ 2, ਉਹ ਗੱਲਾਂ ਨਹੀਂ ਹੋਣੀਆਂ ਜੀ। ਕਿਉਂਕਿ ਇੱਥੇ ਮੰਡੀ ਦਾ ਕੰਮ ਨਹੀਂ ਵੀ ਦੋ ਦੋ ਧਾਰਾਂ ਮਾਰੀਆਂ ਲੈ ਗਏ, ਤਾਂ ਬੰਦਾ ਕੋਲੇ ਮੰਜਾ ਡਾਹ ਕੇ ਚਵਾਈ ਆਪਾਂ ਤੋਂ ਆਨਲਾਈਨ ਕਰਵਾ ਸਕਦਾ ਕੋਲੇ ਬਹਿ ਕੇ।
ਠੀਕ ਹੈ। ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਦੋਸਤੋ, ਇਹਦੇ ਤੇ ਮਾਰ ਲਓ ਨਜ਼ਰ। ਅੱਛਾ ਬਾਈ, ਆਪਾਂ ਇਹਦੀ ਕੀ ਡਿਮਾਂਡ ਰੱਖਤੀ ਫਿਰ?
ਡਿਮਾਂਡ ਜੀ ਇਹਦੀ ਆਪਾਂ ਰੱਖੀ ਹੈ ਮੁੱਲ 25,000 ਰੁਪਈਆ।
25,000 ਰੁਪਈਆ।
ਹਾਂਜੀ,
ਮਾਨਤਾਨ।
ਮਾਨਤਾਨ ਤੇ ਆਪਣੇ ਚੈਨਲ ਤੇ ਬੰਦਾ ਆਊ ਆਪਣੇ ਕੋਲ ਚੱਲ ਕੇ, ਤੇ 2000 ਮਾਨ ਵਿੱਚ ਉਹ ਕਰ ਸਕਦੇ ਹੋਰ।
ਠੀਕ ਹੈ। ਤੇ ਅੱਛਾ ਬਾਈ, ਆਪਣਾ ਨੰਬਰ ਸਕਰੀਨ ਤੇ ਤਾਂ ਚੱਲਦਾ ਚੱਲਦਾ, ਇੱਕ ਵਾਰੀ ਨੰਬਰ ਤੁਸੀਂ ਬੋਲ ਵੀ ਦਿਓ।
ਆਪਣਾ ਨੰਬਰ ਜੀ 98762 25744, 98762 25744।
ਇਹ ਆ ਬਾਈਆਂ ਦਾ ਨੰਬਰ, ਕਰ ਲਿਓ ਜੀ ਕੰਟੈਕਟ ਬਾਈਆਂ ਦੇ ਨਾਲ। ਜੇਕਰ ਤੁਸੀਂ ਜਿੰਨੇ ਵੀ ਆਪਾਂ ਹੁਣ ਡੰਗਰ ਦਿਖਾਇਆ, ਇਹਨਾਂ ਡੰਗਰਾਂ ਦੇ ਵਿੱਚੋਂ ਕੋਈ ਵੀ ਡੰਗਰ ਖਰੀਦਣ ਦੇ ਚਾਹਵਾਨ ਹੋਵੋਗੇ, ਲੋਕੇਸ਼ਨ ਦੀ ਆਪਾਂ ਇੱਕ ਵਾਰੀ ਤੁਹਾਨੂੰ ਫੇਰ ਦੱਸ ਦਿੰਦੇ ਆ। ਜੇ ਤੱਕ ਤੁਸੀਂ ਬਰਨਾਲੇ ਜ਼ਿਲ੍ਹੇ ਦੇ ਇਹ ਪਿੰਡ ਨੇਗੇ, ਹਮੀਦੀ ਤੋਂ ਤੁਸੀਂ ਆਓਗੇ ਤਾਂ ਵੀ 1.5-2 ਕਿਲੋਮੀਟਰ ਦੇ ਵਿਚਾਲੇ ਅਕੈਡਮੀ ਟੱਪ ਕੇ ਇਹਨਾਂ ਪਿੰਡ ਬਾਈਆਂ ਦਾ ਪਿੰਡ ਹੈਗਾ, ਜਾਣੀ ਕਿ ਘਰ ਆ, ਖੇਤਾਂ ਦੇ ਵਿੱਚ ਘਰ ਹੈਗਾ। ਤੇ ਇਧਰੋਂ ਜੇ ਤੁਸੀਂ ਕਿਹੜਾ ਪਿੰਡ ਆ ਬਈ? ਅਮਲਾ ਸਿੰਘ ਵਾਲਾ ਹਨਾ।
ਅਮਲਾ ਸਿੰਘ ਵਾਲਾ ਜੀ। ਤੇ
ਅਮਲਾ ਸਿੰਘ ਵਾਲੇ ਤੋਂ ਤੁਸੀਂ ਆਓਗੇ, ਨਾਲਾ ਟੱਪ ਕੇ ਹੱਦ ਪਾਰ ਕਰਕੇ ਕਿਲੋ 1.5 ਕਿਲੋਮੀਟਰ ਤੋਂ ਅੱਗੇ ਜਾ ਕੇ ਸੱਜੇ ਹੱਥ ਪਹੀ ਮੁੜਦੀ ਹੈ। ਜਿੱਥੇ ਪਹੀ ਮੁੜੂਗੀ ਉੱਥੇ ਹੈਗਾ ਪਿੱਪਲ, ਇੱਕ ਬੋਰਡ ਹੈ ਬਈ ਪਿੱਪਲ,
ਪਿੱਪਲ, ਪਿੱਪਲ, ਪਿੱਪਲ ਵਾਲੀ ਸਾਈਡ ਮੁੜ ਕੇ ਨਾਲ ਹੀ ਘਰ ਜੀ,
ਬਾਕੀ ਸਿਰੇ ਬਾਈ ਤੁਹਾਨੂੰ ਫੇਰ ਵੀ ਨਾ ਪਤੇ, ਤੁਸੀਂ ਇਹਨਾਂ ਪਿੰਡਾਂ ਦੇ ਲਵੇ ਲਾਉਣੇ ਆ ਕੇ ਜਦੋਂ ਮਰਜ਼ੀ ਬਾਈਆਂ ਨੂੰ ਫੋਨ ਕਰ ਲਿਓ, ਕੰਟੈਕਟ ਕਰ ਲਿਓ, ਤੁਹਾਨੂੰ ਆਪਣੇ ਆਪ ਆ ਕੇ ਲੈ ਜਾਣਗੇ।
ਆ ਕੇ ਲੈ ਜਾ।
ਤੇ ਲਓ ਜੀ, ਵੱਧ ਤੋਂ ਵੱਧ ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਲਾਈਕ, ਤਾਂ ਕਿ ਹਰ ਇੱਕ ਕਿਸਾਨ ਵੀਰ ਕੋਲੇ, ਹਰ ਇੱਕ ਵਪਾਰੀ ਵੀਰ ਕੋਲੇ ਇਹ ਵੀਡੀਓ ਪਹੁੰਚ ਸਕੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਬਟਨ ਨੂੰ ਨੱਪ ਲਿਓ, ਤਾਂ ਕਿ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ ਜੀ। ਸੋ ਵੱਧ ਤੋਂ ਵੱਧ ਕਰ ਦਿਓ ਲਾਈਕ ਤੇ ਸ਼ੇਅਰ ਵੀਡੀਓ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਕੋਈ ਵੀਡੀਓ ਬਣਵਾਉਣਾ ਚਾਹੁੰਦੇ ਹੋ ਤਾਂ ਕਰ ਲਿਓ ਜੀ ਕੰਟੈਕਟ ਆਪਣੇ ਨਾਲ, ਵੀਡੀਓ ਦੇ ਵਿੱਚ ਆਪਣਾ ਵੀ ਚੱਲਦਾ ਹੁੰਦਾ ਜੀ ਨੰਬਰ। ਸੋ ਸਾਰਿਆਂ ਦਾ ਧੰਨਵਾਦ ਹੈ ਜੀ।